ਸਤਿਨਾਮ ਵਾਹਿਗੁਰੂ। ਵਾਹਿਗੁਰੂ।
ਸਿੰਘ ਵਾਲੋਂ ਤਾਂ ਬੇਅਦਬੀ ਕਰਨੀ ਤੇ ਬਹੁਤ ਦੂਰ ਦੀ ਗੱਲ ਹੈ, ਤਾਂ ਕੋਈ ਸੋਚ ਵੀ ਨਾ ਸਕੇ ਬੇਅਦਬੀ ਕਰਨ ਬਾਰੇ। ਰਾਜ ਕਰੇਗਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦੇਖੋ ਜੀ, ਜਿਹੜੀ ਇੱਕ ਪਿਛਲੇ ਸਮਾਨਾ ਦੇ ਵਿੱਚ ਇੱਕ ਮਤਲਬ ਧਰਨਾ ਚੱਲ ਰਿਹਾ ਵਾ, ਇੱਕ ਭਾਈ ਗੁਰਜੀਤ ਸਿੰਘ ਜੀ ਅੱਜ 510 ਦਿਨ ਹੋ ਗਏ ਨੇ ਧਰਨੇ ਦੇ ਟਾਵਰ ਤੇ ਚੜ੍ਹੇ ਦੇ ਨੇ। ਸਿਰਫ ਇੱਕ ਮੰਗ ਕੀ ਕਰ ਰਹੇ ਨੇ? ਸਿਰਫ ਇੱਕ ਸਰਬ ਧਰਮ ਕਾਨੂੰਨ ਦੇ ਜਿੰਨੇ ਵੀ ਗ੍ਰੰਥ ਨੇ ਉਹਨਾਂ ਦੀ ਬੇਅਦਬੀ ਹੁੰਦੀ ਆ ਤੇ ਉਹਦੇ ਵਾਸਤੇ ਸਖਤ ਕਾਨੂੰਨ ਦੀ ਮੰਗ ਕਰ ਰਹੇ ਨੇ। ਮੈਂ ਤੇ ਇਹੋ ਚਾਹਾਂਗਾ ਵੀ ਸਰਕਾਰ ਨੂੰ ਚਾਹੀਦਾ ਜਲਦੀ ਤੋਂ ਜਲਦੀ ਇਸ ਕਾਨੂੰਨ ਨੂੰ ਲਾਗੂ ਕੀਤਾ ਜਾਏ, ਕਿਉਂਕਿ ਸਰਕਾਰ ਦਾ ਇਹਦੇ ਤੇ ਕੋਈ ਬਜਟ ਨਹੀਂ ਲੱਗਣਾ। ਜਿਸ ਤਰ੍ਹਾਂ ਕਿ ਕੋਈ ਹੋਰ ਕੋਈ ਕਾਨੂੰਨ ਬਣਾਉਣਾ ਹੋਵੇ ਤੇ ਕਹਿਣਾ 500 ਦਾ ਕਰੋੜ ਦਾ ਬਜਟ ਜਾਂ 600 ਕਰੋੜ ਦਾ, ਇਹਦੇ ਤੇ ਕੋਈ ਬਜਟ ਨਹੀਂ ਲੱਗਣਾ, ਸਿਰਫ ਇੱਕ ਕਾਨੂੰਨ ਬਣਾਉਣਾ ਵਾ। ਸਰਕਾਰ ਨੂੰ ਜਲਦੀ ਤੋਂ ਜਲਦੀ ਇਹ ਕਾਨੂੰਨ ਜਿਹੜਾ ਵਾ ਇਹ ਪਾਸ ਕਰਨਾ ਚਾਹੀਦਾ ਵਾ।
ਦੇਖੋ ਜੀ, ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਜੋ ਸਮਾਣੇ ਲੱਗਿਆ ਹੋਇਆ ਹੈ, ਭਾਈ ਗੁਰਜੀਤ ਸਿੰਘ ਖਾਲਸਾ ਜੋ ਉਹਨਾਂ ਨੂੰ 509 ਦਿਨ ਹੋ ਗਏ ਨੇ ਸਮਾਣੇ ਉਸ 400 ਫੁੱਟ ਉੱਚੇ ਟਾਵਰ ਤੇ ਬੈਠੇ ਨੇ। ਇੱਕੋ ਹੀ ਮੰਗ ਹੈ ਕਿ ਜੋ ਦੁਸ਼ਟ ਪੰਜਾਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ, ਸ੍ਰੀਮਦ ਭਗਵਦ ਗੀਤਾ, ਪਵਿੱਤਰ ਬਾਈਬਲ, ਪਵਿੱਤਰ ਕੁਰਾਨ, ਇਹਨਾਂ ਪਵਿੱਤਰ ਧਰਮ ਗ੍ਰੰਥਾਂ ਦੀਆਂ ਬੇਅਦਬੀਆਂ ਕਰਦੇ ਨੇ, ਉਹਨਾਂ ਦੇ ਵਾਸਤੇ ਇੱਕ ਬੇਮਿਸਾਲ ਸਜ਼ਾ ਦਾ ਕਾਨੂੰਨ ਜਿਹੜਾ ਉਹ ਪੰਜਾਬ ਦੇ ਵਿੱਚ ਲਾਗੂ ਹੋ ਜਾਏ। ਸੋ ਇਹਦੇ ਵਾਸਤੇ ਅਸੀਂ ਗੁਰਦਾਸਪੁਰ ਆਏ ਸੀਗੇ। ਸਾਡੀ ਪਲੈਨਿੰਗ ਤਾਂ 22 ਤਰੀਕ ਦੀ ਪਹਿਲਾਂ ਹੀ ਬਣੀ ਹੋਈ ਸੀਗੀ। ਆ ਜਿਹੜੇ ਝੰਡੇ ਤੁਸੀਂ ਦੇਖ ਰਹੇ ਹੋ, 22 ਤਰੀਕ ਦੇ ਵਾਸਤੇ ਤਿਆਰ ਹੋਏ ਸੀਗੇ। 22 ਤਰੀਕ ਨੂੰ ਸਮਾਣੇ ਵੱਡਾ ਇਕੱਠ ਹੋਣਾ ਹੈ। 24 ਤਰੀਕ ਤੱਕ ਜੇ ਸਰਕਾਰ ਨਾ ਮੰਨੀ ਤਾਂ ਫਿਰ ਸਾਨੂੰ ਮਜਬੂਰਨ ਕੋਈ ਹਾਈਵੇ ਜਾਮ ਕਰਨਾ ਪੈਣਾ। ਪਰ ਉਸ ਤੋਂ ਪਹਿਲਾਂ ਜਦੋਂ ਅਸੀਂ ਗੁਰਦਾਸਪੁਰ ਆਏ ਤੇ ਇੱਥੋਂ ਦੀਆਂ ਸੰਗਤਾਂ ਨੇ, ਇੱਥੋਂ ਦੇ ਸਾਡੇ ਵੀਰਾਂ ਨੇ, ਸਾਡੇ ਆਲੇ ਦੁਆਲੇ ਖੜੇ ਨੇ ਵੀਰ, ਇਹਨਾਂ ਨੇ ਸਾਨੂੰ ਕਿਹਾ ਕਿ ਕੋਈ ਐਕਟੀਵਿਟੀ ਆਪਾਂ ਇੱਥੇ ਵੀ ਕਰੀਏ ਸਰਕਾਰ ਨੂੰ ਜਗਾਉਣ ਦੇ ਵਾਸਤੇ। ਸੋ ਇੱਕ ਸਰਬ ਧਰਮ ਬੇਅਦਬੀ ਰੋਕੂ ਮੋਟਰਸਾਈਕਲ ਮਾਰਚ ਜਿਹੜਾ ਉਹਦਾ ਆਯੋਜਨ ਕੀਤਾ ਗਿਆ ਬਹੁਤ ਹੀ ਥੋੜੇ ਸਮੇਂ 'ਚ। ਮੈਨੂੰ ਲੱਗਦਾ 2 ਦਿਨਾਂ ਦੇ ਵਿੱਚ ਆ ਜਿਹੜੇ ਸਾਰੇ ਤੁਸੀਂ ਵੀਰ ਦੇਖਦੇ ਪਏ ਹੋ ਪਿੱਛੇ ਖੜੇ, ਇਹ ਸਾਰੇ 2 ਦਿਨਾਂ ਦੇ ਵਿੱਚ ਅਸੀਂ ਇਕੱਠੇ ਹੋਏ ਆ। ਸਰਕਾਰ ਨੂੰ ਇੱਕ ਸੁਨੇਹਾ ਦੇਣ ਦੇ ਵਾਸਤੇ ਇਕੱਠੇ ਹੋਏ ਆ ਕਿ ਅਸੀਂ ਬੇਅਦਬੀਆਂ ਨਹੀਂ ਝੱਲ ਸਕਦੇ। ਬਹੁਤ ਹੋ ਗਿਆ, ਹੁਣ ਤਾਂ ਬਹੁਤ ਦਾ ਵੀ ਬਹੁਤ ਹੋ ਚੁੱਕਾ। ਇੰਨੀਆਂ ਬੇਅਦਬੀਆਂ ਪੰਜਾਬ ਦੀ ਧਰਤੀ ਤੇ ਹੋ ਰਹੀਆਂ ਨੇ ਕਿ ਅਸੀਂ ਇਹ ਦਰਦ ਨਹੀਂ ਝੱਲ ਸਕਦੇ। ਜਿਹੜਾ ਕਾਨੂੰਨ ਤੁਸੀਂ ਲਾਗੂ ਕਰਨਾ ਸੀਗਾ 15 ਜੁਲਾਈ ਨੂੰ, ਹੁਣ 7 ਮਹੀਨੇ ਵੀ ਲੰਘ ਗਏ ਨੇ, ਉਹਨੂੰ ਤੁਰੰਤ ਲਾਗੂ ਕਰੋ ਤੇ ਸਾਡੇ ਜ਼ਖਮਾਂ ਤੇ ਮੱਲਮ ਲਾਓ। ਇਸ ਵਾਸਤੇ ਸਾਰੇ ਵੀਰ ਅਸੀਂ ਇਕੱਠੇ ਹੋਏ ਆ ਕਿ ਸਰਕਾਰ ਉਹ ਕਾਨੂੰਨ ਤੁਰੰਤ ਲਾਗੂ ਕਰ ਦੇ।
ਤੁਹਾਨੂੰ ਲੱਗਦਾ ਕਿ ਸਰਕਾਰ ਜਾਂ ਬਾਕੀ ਸਿਆਸੀ ਪਾਰਟੀਆਂ ਸਿਆਸਤ ਕਰ ਰਹੀਆਂ ਬੇਅਦਬੀਆਂ?
ਨਹੀਂ, ਸਿਆਸਤ ਤਾਂ ਹੋ ਹੀ ਰਹੀ ਹੈ ਜੀ, ਇਹਨਾਂ ਦੇ ਵਾਸਤੇ ਤਾਂ ਇੱਕ ਮੁੱਦਾ ਹੈ ਨਾ।
ਦਿਲ ਦਾ ਤੁਹਾਡਾ ਸਾਡਾ ਦੁਖਦਾ, ਸਾਡਾ ਆ ਜਿਹੜੇ ਆਪਾਂ ਇਕੱਠੇ ਹੋਏ, ਸਾਡਾ ਦਿਲ ਦੁਖਦਾ।
ਭਾਈ ਗੁਰਜੀਤ ਸਿੰਘ 509 ਦਿਨ ਹੋ ਗਏ ਉਹਨਾਂ ਨੂੰ ਬੈਠੇ ਟਾਵਰ ਤੇ, ਉਹਨਾਂ ਦੀ ਕੀ ਪੋਜੀਸ਼ਨ ਹੈ ਇਸ ਵੇਲੇ?
ਉਹਨਾਂ ਦੀ ਪੋਜੀਸ਼ਨ ਕੁੱਬ ਪੈ ਗਿਆ ਜੀ ਸਰੀਰ ਨੂੰ, ਜਿਹੜਾ ਮੈਨੂੰ ਲੱਗਦਾ ਕਦੀ ਵੀ ਸਿੱਧਾ ਨਹੀਂ ਹੋਏਗਾ। ਲੂਜ਼ ਮੋਸ਼ਨ ਆ, ਖੂਨ, ਲੂਜ਼ ਮੋਸ਼ਨ ਨਹੀਂ ਆਉਂਦੀ, ਖੂਨ ਚ ਆਉਂਦਾ। ਟਾਈਫਾਈਡ ਹੋ ਗਿਆ, ਨਮੂਨੀਆ ਹੋ ਗਿਆ, ਬੀਪੀ, ਸ਼ੂਗਰ, ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਉਹ ਜਿਹੜੀ ਆ ਉਹਨਾਂ ਨੂੰ ਲੱਗੀ ਹੋਈ ਆ। ਸੋ ਉਹਨਾਂ ਦਾ ਉਹ ਦਰਦ ਜਿਹੜਾ ਉਹ ਲਫ਼ਜ਼ਾਂ 'ਚ ਬਿਆਨ ਕਰਨਾ ਔਖਾ ਹੈ।
ਹੁਣ ਅਗਲਾ ਸਟੈਪ ਕੀ ਹੈ ਇਸ ਤੋਂ ਬਾਅਦ?
ਅਗਲਾ ਸਟੈਪ ਤਾਂ ਇਹ ਹੈ ਵੀ ਹੁਣ ਆਪਾਂ ਸਾਰੇ ਵੀਰ ਜਾ ਕੇ ਮੁੱਖ ਮੰਤਰੀ ਸਾਹਿਬ ਦੇ ਵਾਸਤੇ ਡੀਸੀ ਗੁਰਦਾਸਪੁਰ ਜੀ ਨੂੰ ਆਪਾਂ ਮੈਮੋਰੈਂਡਮ ਦਵਾਂਗੇ। ਹੁਣ ਇੱਥੋਂ ਚੱਲ ਕੇ ਅਸੀਂ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੇ ਹੋਏ ਮਾਈ ਕਾ ਤਾਲ ਮੰਦਿਰ, ਉੱਥੇ ਸਟੇਜ ਹੋਏਗੀ। ਉਸ ਤੋਂ ਬਾਅਦ ਗੁਰਦੁਆਰਾ ਸਿੰਘ ਸਭਾ ਲੰਗਰ ਛਕ ਕੇ ਤੇ ਡੀਸੀ ਆਫਿਸ ਦੇ ਵਿੱਚ ਅਸੀਂ ਮੈਮੋਰੈਂਡਮ ਦੇਣਾ। ਤੇ ਜਿਹੜੇ 22 ਦੇ ਪ੍ਰੋਗਰਾਮ ਦੀ ਗੱਲ ਕਰਦੇ, 22 ਨੂੰ ਵੱਡਾ ਇਕੱਠ ਜੋ ਹੈ ਉਹ ਸਮਾਣੇ ਮੋਰਚੇ ਤੇ ਹੋਣਾ ਹੈ। ਉੱਥੇ ਟਰੈਕਟਰ ਟਰਾਲੀਆਂ ਸਮੇਤ ਇਕੱਠ ਕਰਕੇ 2 ਦਿਨ ਉੱਥੇ ਦੀਵਾਨ ਚੱਲਣਗੇ। ਜੇ ਸਰਕਾਰ ਨਹੀਂ ਮੰਨਦੀ ਤਾਂ ਫਿਰ 24 ਤੋਂ ਅਸੀਂ ਵੱਡਾ ਐਕਸ਼ਨ ਜਿਹੜਾ ਉਹ ਸਾਨੂੰ ਲੈਣ ਲਈ ਮਜਬੂਰ ਹੋਵਾਂਗੇ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਰਕਾਰ ਮੰਨ ਚੁੱਕੀ ਹੈ ਕਾਨੂੰਨ ਦੇ ਵਾਸਤੇ, ਉਹ ਕਾਨੂੰਨ ਡਿਸਕਸ ਹੋ ਚੁੱਕਾ ਹੈ ਹਾਊਸ ਦੇ ਵਿੱਚ, ਹੁਣ ਉਹਨੂੰ ਲਾਗੂ ਕਰ ਦਿੱਤਾ ਜਾਏ। ਸਾਡੀ ਤਾਂ ਇਹੀ ਬੇਨਤੀ ਹੈ।
ਕਹਿਣਾ ਚਾਹੋਗੇ?
आज का जो इकट्ठ है, भाई गुरजीत सिंह जो समाना के अंदर बैठे हुए 561 दिन से, ये कोई एक व्यक्ति विशेष के लिए, एक व्यक्ति धर्म के लिए नहीं है। देखो भाई, हमारे अनेक धर्म हैं, सब धर्मों को चलाने वाले ग्रंथ हैं। अब यदि उन्हीं ग्रंथों की बेअदबी होगी तो ग्रंथ मतलब हमारे प्राण है, हमारे भगवान है, हमारे ईश्वर हैं। तो सरकार से निवेदन है कि आप कृपा करके ग्रंथों की जो बेअदबी करते हैं, मैं तो यही चाहूंगा कि उसे सीधे ऑन स्टॉप फांसी दे दी जाए। यदि एक व्यक्ति के साथ, जैसे अन्य कंट्रियों में ऐसा होता है, कोई गलत करता है, उसको सीधे खड़े चौराहे पर उसके साथ वही सलूक होता है जो ग्रंथों के साथ करता है, या अन्य किसी कोई ऐसा गलत कर्म करता है, उसके तत्काल उसके साथ वही हालात किए जाते हैं। तो मेरा सरकार से निवेदन है कि आप अपनी राजनीति किसी और जगह पर चमका लीजिए, कृपा करिए आप ग्रंथों को लेकर के राजनीतिक मत चमकाइए। 2016-17 में जो बेअदबी हुई गुरु ग्रंथ साहब की, उसके पश्चात आपने कहा हम नियम बनाएंगे, कानून बनाएंगे, परंतु नियम कानून का क्या हुआ? दोबारा चुनाव आया, तिबारा चुनाव आया, फिर चुनाव आ गया। 27 के चुनाव में फिर से पुनः ये मुद्दा उठेगा, हमारी सरकार बनाओ, हम ये काम कर देंगे। तो भाई, क्या अभी तक सो रहे थे आप? जो विधायक हैं, जो नहीं है, उनका धर्म क्या बनता है? जो सरकार में है, जो नहीं है, उनका धर्म क्या बनता है? यदि आप अपने धर्म को ही स्वतः छोड़ दोगे, आप अपने ग्रंथों का सम्मान नहीं करोगे, तो आपको जीने का कोई अधिकार नहीं है। सरकारें अपने फायदे के लिए जो कानून नहीं चाहिए वो कानून बना करके सरकार पास करा देती है, वो समाज में लेकर के दो फाड़ करा देती है।
और सरकार से निवेदन है कि कानून वो बनाइए जो समाज को जोड़ने वाले हों, तोड़ने वाले ना हो, धर्म के मर्यादा का पालन करें। नमस्कार।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਹਲੋਂ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਭੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.